ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਹੀ ਵੀਰ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਸੱਜਣੋ। ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ, ਅੱਜ ਦੇ ਕਬੱਡੀ ਕੱਪਾਂ ਬਾਰੇ, ਅੱਜ ਕਿਹੜੀਆਂ-ਕਿਹੜੀਆਂ ਟੀਮਾਂ ਬਣਨੀਆਂ ਨੇ, ਕਿੱਥੇ-ਕਿੱਥੇ ਖੇਡਣਗੇ ਮਿੱਤਰੋ ਖਿਡਾਰੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਮਿੱਤਰੋ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ।
ਅੱਜ ਦਾ ਪਹਿਲਾ ਕਬੱਡੀ ਕੱਪ ਮਿੱਤਰੋ ਮਿਤੀ ਛੇ ਦਸੰਬਰ ਪਿੰਡ ਬਰਵਾਲਾ ਨੇੜੇ ਕੋਹਾੜਾ ਚੰਡੀਗੜ੍ਹ ਰੋਡ ਤੇ ਹੋਵੇਗਾ ਮਿੱਤਰੋ, ਜਿੱਥੇ ਕਿ ਕਬੱਡੀ ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਇਨਾਮ ਮਿੱਤਰੋ ਇਕਹੱਤਰ ਹਜ਼ਾਰ ਆ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਿਆ। ਇੱਥੇ ਵੀ ਮਿੱਤਰੋ ਟੌਪ ਟੌਪ ਦੇ ਮੱਲ ਆਉਣੇ ਨੇ। ਹੁਣ ਗੱਲ ਕਰਦੇ ਹਾਂ ਅਗਲੇ ਕਬੱਡੀ ਕੱਪ ਬਾਰੇ। ਅਗਲਾ ਕਬੱਡੀ ਕੱਪ ਮਿੱਤਰੋ ਨਗਰ Dadehar Sahib ਤਰਨਤਾਰਨ ਵਿਖੇ ਹੋਵੇਗਾ, ਜਿੱਥੇ ਕਿ ਆਲ ਓਪਨ ਦੀਆਂ ਚਾਰ ਚੋਟੀ ਦੀਆਂ ਕਲੱਬਾਂ ਦੇ ਮੈਚ ਹੋਣਗੇ। ਜੇ ਆਪਾਂ ਕਲੱਬਾਂ ਦੀ ਗੱਲ ਕਰੀਏ, ਪਹਿਲੀ ਕਲੱਬ ਆ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਦੂਜੀ ਕਲੱਬ ਆ ਗੱਗੀ ਕਬੱਡੀ ਕਲੱਬ ਖੀਰਾ ਵਾਲੀ ਤੇ ਤੀਜੀ ਆ ਮਿੱਤਰੋ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾਂ। ਪਹਿਲਾ ਇਨਾਮ ਇੱਕ ਲੱਖ ਦਸ ਹਜ਼ਾਰ ਤੇ ਦੂਜਾ ਇਨਾਮ ਇੱਕ ਲੱਖ ਆ। ਬੈਸਟ ਰੇਡਰ ਅਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤਾ ਜਾਊਗਾ। ਅਗਲਾ ਕੱਪ ਆ ਮਿੱਤਰੋ ਪਿੰਡ ਦੌਲੇਵਾਲਾ ਮਹਰ ਮੋਗਾ ਦੇ ਵਿੱਚ, ਜਿੱਥੇ ਕਿ ਆਲ ਓਪਨ ਦੀਆਂ ਅੱਠ ਕਲੱਬਾਂ ਦੇ ਮੈਚ ਹੋਣਗੇ। ਇੱਥੋਂ ਮਿੱਤਰੋ ਚੋਟੀ ਚੋਟੀ ਦੇ ਮੱਲ ਭਿੜਨਗੇ। ਦੱਸਦੇ ਆਪਾਂ ਕਿਹੜੀਆਂ ਕਿਹੜੀਆਂ ਕਲੱਬਾਂ ਵਿਚਕਾਰ ਮੈਚ ਹੋਣਗੇ। ਪਹਿਲਾ ਮੈਚ ਆ ਮਿੱਤਰੋ N R I Malwa Lions versus Azad Kabaddi club Moga ਦਾ ਤੇ ਦੂਜਾ ਮੈਚ ਆ ਸ਼੍ਰੋਮਣੀ ਕਮੇਟੀ ਕਬੱਡੀ ਕਲੱਬ ਅੰਮ੍ਰਿਤਸਰ ਤੇ ਸ੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨੀ ਤੋਤਾ ਸਿੰਘ ਵਾਲਾ ਦਾ ਤੇ ਤੀਜਾ ਮੈਚ ਆ ਮਿੱਤਰੋ ਗੱਗੀ ਲੋਪੋਕੇ ਕਬੱਡੀ ਕਲੱਬ ਮਾਲਵਾ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਸੀਹਾਪੱਤੀ। ਚੌਥਾ ਮੈਚ ਆ ਸ਼ੰਕਰਾਪੁਰੀ ਕਬੱਡੀ ਕਲੱਬ ਸਾਧੂਵਾਲਾ ਵਰਸਜ ਮਾਲਵਾ ਕਬੱਡੀ ਕਲੱਬ ਬੁੱਟਰ ਦਾ ਮਿੱਤਰੋ। ਇਹ ਮਿੱਤਰੋ ਚੋਟੀ ਚੋਟੀ ਦੇ ਮੈਚ ਹੋਣਗੇ ਤੇ ਚੋਟੀ ਚੋਟੀ ਦੇ ਖਿਡਾਰੀ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਅਗਲਾ ਮਿੱਤਰੋ ਪਿੰਡ ਸੋਹਲ ਠੱਟੀ, ਜਿੱਥੇ ਕਿ ਅੱਜ ਕਬੱਡੀ ਦਾ ਵੱਡਾ ਸ਼ੋਅ ਮੈਚ ਹੋਣਾ ਗਾ ਮਿੱਤਰੋ। ਪਹਿਲੀ ਟੀਮ ਪੰਜਾਬ ਲਾਇਨਜ਼ ਮਾਝਾ ਤੇ ਦੂਜੀ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇ ਇਹ ਦੋਨੇ ਟੀਮਾਂ ਵਿਚਕਾਰ ਫਸਵਾਂ ਮੁਕਾਬਲਾ ਹੋਣਾ ਮਿੱਤਰੋ ਸ਼ਾਮ ਚਾਰ ਵਜੇ। ਅਗਲਾ ਕਬੱਡੀ ਟੂਰਨਾਮੈਂਟ ਗੁਰਨੇ ਕਲਾਂ ਦੇ ਵਿੱਚ ਹੋਣਾ ਮਿੱਤਰੋ, ਜਿੱਥੇ ਕਿ ਪੈਂਤੀ ਕਿਲੋ ਅਤੇ ਪੰਜਾਹ ਕਿਲੋ ਦੇ ਦੋ ਦੋ ਰਾਊਂਡ ਕਰਵਾਏ ਜਾਣਗੇ ਅੱਜ। ਤੇ ਪੈਂਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਰੁਪਈਆ ਤੇ ਦੂਜਾ ਇਕੱਤੀ ਸੌ ਰੁਪਈਆ ਤੇ ਬੈਸਟਾਂ ਨੂੰ ਕੱਪ। ਪੰਜਾਹ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਰੁਪਈਆ ਤੇ ਦੂਜਾ ਇਕਤਾਲੀ ਸੌ ਰੁਪਈਆ, ਇਹ ਵੀ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਮਿੱਤਰੋ ਪਨਮੋਰਾ ਦੇ ਵਿੱਚ ਵੀ ਅੱਜ ਟੌਪ ਟੌਪ ਦੇ ਮੈਚ ਹੋਣਗੇ। ਅੱਜ ਮਿੱਤਰੋ ਇੱਥੇ ਵੀ ਦੂਜਾ ਦਿਨ ਹੈਗਾ, ਇੱਥੇ ਵੀ ਮਿੱਤਰੋ ਵਜਨੀ ਕਬੱਡੀ ਦੇ ਟੌਪ ਟੌਪ ਦੇ ਮੈਚ ਹੋਣਗੇ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ ਮਿੱਤਰੋ। ਧੰਨਵਾਦ।